ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਫਸੋਸ ਹੋਇਆ। ਹਰ ਮੈਂਬਰ ਇਹ ਗੌਰਵ ਮਹਿਸੂਸ ਕਰਦਾ ਹੈ ਕਿ ਮੈਂ ਉਸ ਸੰਸਥਾ ਦਾ ਮੈਂਬਰ ਹਾਂ ਜਿਹੜੀ ਸੰਸਥਾ ਕੌਮ ਦੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ। ਹਰ ਮੈਂਬਰ ਇਹ ਮਹਿਸੂਸ ਕਰਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਤੇ ਗੁਰਮਤਿ ਦਾ ਘਾਣ ਹੋਵੇ, ਕਿਤੇ ਮਰਿਆਦਾ ਦੀ ਗੱਲ ਆਵੇ ਜਾਂ ਸਾਡੀ ਕੋਈ ਚਿੰਤਾ ਹੋਵੇ ਤੇ ਸਾਰੇ ਬੈਠ ਕੇ ਅਸੀਂ ਮਿਲ ਬੈਠ ਕੇ ਸੰਵਾਦ ਕਰੀਏ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਰੀਤ ਦਿੱਤੀ ਹੈ ਕਿ ਗੁਰਮੁਖ ਬੈਸੋ ਸਫਾ ਵਿਛਾਏ ਦੇ ਮਹਾਂਵਾਕ ਅਨੁਸਾਰ ਅਸੀਂ ਸੰਵਾਦ ਕਰ ਸਕੀਏ। ਅਸੀਂ ਇਸੇ ਕਰਕੇ ਏਜੰਡੇ ਵਿੱਚ ਮਤਾ ਲਿਆਉਣ ਵਾਸਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਮਤਾ ਭੇਜਿਆ, ਜਿਹਦੇ ਉੱਤੇ ਕੇਵਲ 42 ਮੈਂਬਰ ਨਹੀਂ, ਅੱਜ ਵੱਖਰੀ ਗੱਲ ਹੈ ਕਿ ਮੈਂਬਰ ਉੱਥੇ ਚਾਪਲੂਸੀ ਕਰ ਰਹੇ ਸੀ, ਲੇਕਿਨ ਬਹੁਤਾਤ ਮੈਂਬਰ ਕਹਿ ਰਹੇ ਸੀ ਜੋ ਹੋਇਆ ਗਲਤ ਹੋਇਆ। ਈਵਨ ਚੀਫ ਸੈਕਟਰੀ ਨੇ ਕਿਹਾ ਜੋ ਹੋਇਆ ਗਲਤ ਹੋਇਆ, ਈਵਨ ਪ੍ਰਧਾਨ ਨੇ ਕਿਹਾ ਜੋ ਹੋਇਆ ਗਲਤ ਹੋਇਆ। ਮੈਂ ਪੁੱਛਦੀ ਹਾਂ ਕਿ ਪ੍ਰਧਾਨ ਜੀ ਨੇ ਕਿਹੜੀ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦਿੱਤਾ ਸੀ? ਕੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ? ਜਿਹੜੀ ਨੈਤਿਕਤਾ ਉਦੋਂ ਇਹਨਾਂ ਨੂੰ ਚੋਟ ਵੱਜੀ ਸੀ, ਸੱਟ ਵੱਜੀ ਸੀ, ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ? ਮੈਂ ਤੇ ਸਮਝਦੀ ਸੀ ਕਿ ਸ਼ਾਇਦ ਪ੍ਰਧਾਨ ਸਾਹਿਬ ਵਾਪਸ ਆ ਕੇ ਆਪਣੀ ਨੈਤਿਕਤਾ ਨੂੰ ਦਿਖਾਉਣਗੇ, ਪਰ ਅੱਜ ਦੁੱਖ ਹੋਇਆ ਕਿ ਅਸੀਂ ਮਤਾ ਜਿਹੜਾ ਪਹਿਲਾਂ ਦਿੱਤਾ ਸੀ ਵੀ ਉਹਨੂੰ ਮਤੇ ਵਿੱਚ ਸ਼ਾਮਲ ਕੀਤਾ ਜਾਵੇ। ਇੱਕ ਇੱਕ ਵਿਅਕਤੀ ਵੀ ਸੰਵਿਧਾਨ ਦੀ ਗੱਲ ਕਰੇ ਨਾ, ਇੱਕ ਮੈਂਬਰ ਵੀ ਗੁਰਮਤਿ ਦੀ ਗੱਲ ਕਰੇ, ਨਿਯਮਾਂ ਦੀ ਗੱਲ ਕਰੇ, ਤਾਂ ਉਹਨੂੰ ਸੁਣਨਾ ਚਾਹੀਦਾ, ਉਹਦੀ ਵਿਚਾਰ ਲੈਣੀ ਚਾਹੀਦੀ। ਅਸੀਂ ਇੱਕੋ ਗੱਲ ਮੰਗੀ, ਕਿਰਨਜੋਤ ਜੀ ਖੜੀ ਹੋਈ ਕਿ ਅਸੀਂ ਮਤਾ ਜਿਹੜਾ ਉਹ ਕਿੱਥੇ ਹੈ? ਕਹਿੰਦੇ ਜੀ ਲਿਆਵਾਂਗੇ, ਲੇਕਿਨ ਨਹੀਂ ਲਿਆਂਦਾ। ਜਦੋਂ ਅਸੀਂ ਥੋੜ੍ਹਾ ਖੜੇ ਹੋ ਕੇ ਕਿਹਾ ਕਿ ਮਤਾ ਜਿਹੜਾ ਉਹ ਚਰਚਾ ਹੀ ਕਰਨੀ ਹੈ, ਜਿਹੜੇ ਮੈਂਬਰ ਨਹੀਂ ਸ਼ਾਮਲ ਹੋਣਗੇ ਨਾ ਹੋਣ, ਜਿਹੜੇ ਇਹਦੇ ਵਿਰੋਧ ਵਿੱਚ ਹੋਣਗੇ ਵਿਰੋਧ 'ਚ ਹੋ ਜਾਣ, ਜਿਹੜੇ ਹੱਕ 'ਚ ਹੋਣਗੇ ਹੱਕ 'ਚ ਹੋ ਜਾਣ। ਪ੍ਰਧਾਨ ਜੀ ਤੁਸੀਂ ਦੱਸੋ, ਮੈਂ ਉੱਠ ਕੇ ਕਿਹਾ ਪ੍ਰਧਾਨ ਜੀ ਤੁਸੀਂ ਦੱਸੋ ਕਿ ਤੁਸੀਂ ਜਿਹੜੇ ਮਤੇ ਅਸੀਂ ਰੱਦ ਕਰਾਉਣ ਲਈ ਲਿਆਂਦੇ ਹੈ, ਤੁਸੀਂ ਇਹਦੇ ਹੱਕ 'ਚ ਹੈਗੇ ਹੋ? ਜੇ ਹੱਕ 'ਚ ਹੈ ਤਾਂ ਵੀ ਦੱਸ ਦਿਓ, ਅਸੀਂ ਮੰਨ ਲਾਂਗੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਪਰ ਤਕਲੀਫ ਇਸ ਗੱਲ ਦੀ ਹੋਈ ਕਿ ਇਸ ਤਰ੍ਹਾਂ ਸਿਖਾ ਕੇ ਲਗਾਏ ਸੀ ਮੈਂਬਰਾਂ ਨੂੰ ਕਿ ਉਹ ਸਾਰੇ ਮੈਂਬਰ ਘੇਰਾ ਇੱਦਾਂ ਪਾ ਲਿਆ ਕਿ ਬੀਬੀ ਕਿਰਨਜੋਤ ਕੌਰ ਜੀ ਜੋ ਖੜੇ ਹੋਏ ਮਾਈਕ ਹੀ ਚੁੱਕ ਕੇ ਲੈ ਗਏ, ਗੱਲ ਨਹੀਂ ਕਰਨ ਦਿੱਤੀ। ਦੁੱਖ ਦੀ ਗੱਲ ਇਹ ਹੈ ਕਿ ਅਸੀਂ ਹੁਣ ਜਾ ਕੇ ਕਿੱਥੇ ਬੋਲੀਏ? ਕਿ ਅਸੀਂ ਵੀ ਉਹਨਾਂ ਲੋਕਾਂ 'ਚ ਜਾ ਕੇ ਬੈਠੀਏ ਜਿੱਥੇ ਅਸੀਂ ਰੋਸ ਧਰਨੇ ਚੱਲ ਰਹੇ? ਅੱਜ ਸਿੱਖ ਪੰਥ ਸਾਰਾ ਹੀ ਦੁਨੀਆ ਭਰ 'ਚ ਤਰਾਹ ਤਰਾਹ ਕਰ ਰਿਹਾ, ਦੁਨੀਆ ਭਰ 'ਚ ਇਹਨਾਂ ਨੂੰ ਲਾਹਨਤਾਂ ਪਾ ਰਿਹਾ। ਅਸੀਂ ਵੀ ਭਾਗੀਵਾਲ ਵਿੱਚ ਹੀ ਹਾਂ, ਸਾਡਾ ਵੀ ਇਤਿਹਾਸ ਕਾਲਾ ਇਤਿਹਾਸ ਲਿਖਿਆ ਜਾਣਾ, ਸਾਨੂੰ ਚਿੰਤਾ ਇਸ ਗੱਲ ਦੀ ਹੈ। ਸੋ ਮੈਂ ਸਮਝਦੀ ਹਾਂ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ। ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤਾ ਪਾਸ ਕਰਨ ਕਹਿਣ ਲੱਗੇ ਸੀ ਚਰਚਾ ਕਰੋ, ਲੇਕਿਨ ਉਹਨਾਂ ਸੁਣਵਾਈ ਨਹੀਂ ਕੀਤੀ। ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜ੍ਹਨੇ ਸ਼ੁਰੂ ਕਰਤੇ, ਅਸੀਂ ਫਿਰ ਵੀ ਸੁਣੇ। ਅਸੀਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਮਤੇ ਪੜ੍ਹੋ, ਅਸੀਂ ਸੁਣਾਂਗੇ। ਅਸੀਂ ਕੱਲਾ ਕੱਲਾ ਮਤਾ ਸੁਣਿਆ, ਪੂਰੇ ਬਜਟ ਨੂੰ ਕਿਹਾ ਸਰਬਸੰਮਤੀ ਦੇ ਪ੍ਰਵਾਨ। ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚਰਚਾ ਕਰਨੀ, ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਹਾਂ। ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ 'ਚ, ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਅਸੀਂ ਆਪਣਾ ਇਜਲਾਸ ਆਪ ਕਰਾਂਗੇ।
ਅੱਜ ਕਿੰਨੇ ਮੈਂਬਰ ਨੇ ਵਾਕਆਊਟ?
ਸਾਰੇ ਮੈਂਬਰ ਜੀ ਦੇਖ ਲਓ ਖੜੇ।
ਮੈਂਬਰ ਖੜੇ। ਪ੍ਰਧਾਨ ਜੀ, ਜੋ ਅੱਜ ਬਿਹੇਵੀਅਰ ਕੀਤਾ ਗਿਆ ਤੁਹਾਡੇ ਮੈਂਬਰਾਂ ਅਕਾਲ ਤਖ਼ਤ ਸਾਹਿਬ ਤੇ ਸ਼ਿਕਾਇਤ ਦਿਓਗੇ ਜੀ?
ਬੜਾ ਹੀ ਨਿੰਦਾਯੋਗ ਜੀ। ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਇਹਨਾਂ ਧੱਜੀਆਂ ਉਡਾਈਆਂ ਪਈਆਂ। ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਤੇ ਇੱਥੇ ਆਇਆ ਹੀ ਨਹੀਂ।
ਇਹ ਤਾਂ ਸਿੰਘ ਸਾਹਿਬ ਇਹ ਕਹਿ
ਜਿਹਨੂੰ ਇਹਨਾਂ ਨੇ ਲਾਇਆ, ਸਿੰਘ ਸਾਹਿਬ ਹੈੱਡ ਗ੍ਰੰਥੀ ਨਹੀਂ ਇੱਥੇ ਆਏ। ਇੱਥੇ ਹੈ ਕੌਣ ਸੀ ਦੱਸੋ? ਜਿਹੜੇ ਆਪ ਹੀ ਨਹੀਂ ਹਾਜ਼ਰ ਹੋ ਰਹੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਹੋਇਆ ਗਲਤ ਹੋਇਆ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੇਗੀ ਤਾਂ ਕੌਣ ਕਰੇਗਾ? ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਧਾਂਤਾਂ ਦਾ ਕਤਲ ਕਰੇਗੀ ਤੇ ਕੌਣ ਇਹਦੀ ਪਾਲਣਾ ਕਰੇਗਾ? ਜੋ ਸਰਵਉੱਚਤਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਪ੍ਰਭੂ ਸੱਤਾ, ਉਹਦੇ ਸਿਧਾਂਤ, ਉਹਦੀ ਮਰਿਆਦਾ ਦਾ ਕਤਲ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਸਟੋਡੀਅਨ ਹੈ ਇਹੀ ਕਰੇਗੀ ਤੇ ਪਾਲਣਾ ਕੌਣ ਕਰੇਗਾ? ਬਸ ਦੁੱਖ
ਕਿਹਾ ਜਾਂਦਾ ਸੀ ਕਿ ਜਿਹੜਾ ਜਥੇਦਾਰ ਨੂੰ ਲੈ ਕੇ ਇੱਕ ਮਤਾ ਲਿਆਂਦਾ ਜਾਣਾ, ਉਹ ਲਿਆਂਦਾ ਵੀ ਹੈ ਮਤਾ, ਕਿ ਉਹ ਮਤਾ ਪ੍ਰਵਾਨ ਕਰਨ ਦੇ ਯੋਗ ਹੈ?
ਕੋਈ ਮਤਾ ਨਹੀਂ ਲਿਆਂਦਾ ਜੀ।
ਕੋਈ ਮਤਾ ਨਹੀਂ।
ਨਾ ਨਾ, ਇਹਦੇ ਕਿਹਾ ਵਿਧੀ ਵਿਧਾਨ ਬਣਾਵਾਂਗੇ। ਇਹਦਾ ਕਈ ਕਮੇਟੀਆਂ ਬਣੀਆਂ ਜੀ, ਕਮੇਟੀ ਬਣਾਵਾਂਗੇ, ਵਿਧੀ ਵਿਧਾਨ ਬਣਾਵਾਂਗੇ, ਤੇ ਸਾਨੂੰ ਵੀ ਪਤਾ ਉਹਦੇ ਪਹਿਲਾਂ ਵੀ ਆਇਆ, ਵੇਦਾਂਤੀ ਸਾਹਿਬ ਨੇ ਵੀ ਦਿੱਤਾ ਸੀ, ਪਹਿਲਾਂ ਵੀ ਆਇਆ ਸੀ। ਸੋ ਉਹ ਗੱਲ ਛੱਡੋ, ਜਿਹੜੇ ਲਾਏ ਸੀ ਉਹਨਾਂ ਨੂੰ ਬੇਪਤ ਕੀਤਾ ਗਿਆ, ਉਹਨਾਂ ਨੂੰ ਇੰਨਾ ਤੁਸੀਂ ਕਿਰਦਾਰ ਕੁਸ਼ੀ ਕੀਤੀ ਗਈ, ਪਰਿਵਾਰਾਂ ਦੀ ਤਬਾਹ ਕਰਕੇ ਰੱਖ ਦਿੱਤਾ, ਉਹਨਾਂ ਦਾ ਕੌਣ ਜ਼ਿੰਮੇਵਾਰ ਹੈ?
ਦਮਦਮੀ ਟਕਸਾਲ ਵੱਲੋਂ ਰੋਸ ਧਰਨਾ ਦਿੱਤਾ ਜਾ ਰਿਹਾ।
ਹਰ ਸਿੱਖ ਅੱਜ ਰੋਸ ਵਿੱਚ ਹੈ, ਹਰ ਸਿੱਖ, ਉਹ ਵੀ ਸਿੱਖ ਨੇ, ਉਹ ਪੰਥਕ ਨੇ, ਉਹ ਪੰਥ ਦੀ ਸ਼ਕਤੀ ਨੇ ਸਾਰੇ।
ਅਸੀਂ ਉਹ ਜਾ ਰਹੇ
ਤੇ ਜੇ ਅਸੀਂ ਤਾਂ ਰੋਸ ਕਰ ਰਹੇ ਹਾਂ ਜੀ, ਇਹ ਤਾਂ ਮਤਾ ਹੀ ਸਾਡਾ ਹੈ, ਉਹ ਸਾਡੀ ਸਪੋਰਟ ਕਰ ਰਹੇ ਹੈ, ਉਹ ਸਾਡੇ ਮਤੇ ਦੀ ਸਪੋਰਟ ਕਰ ਰਹੇ ਹੈ, ਕਿਉਂਕਿ ਸਾਰੀ ਕੌਮ ਜਿਹੜੀ ਹੈ ਨਾ ਉਹ ਚਿੰਤਤ ਹੈ, ਦੇਸ਼ ਵਿੱਚ ਤੇ ਵਿਦੇਸ਼ ਵਿੱਚ ਜਿੱਥੇ ਬੈਠੇ ਹੈ ਕੌਮ ਚਿੰਤਤ ਹੈ ਕਿ ਐਡੀ ਵੱਡੀ ਸੰਸਥਾ ਦਾ ਘਾਣ ਹੋ ਜੇ ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਸਰਵਉੱਚਤਾ ਦਾ ਐਡਾ ਵੱਡਾ ਨੁਕਸਾਨ ਹੋ ਜੇ, ਉਹਦੀ ਮਾਨ ਮਰਿਆਦਾ ਤੇ ਅੱਜ ਸੱਟ ਵੱਜੀ ਹੈ।
ਉਹ ਬਾਹਰ ਕਰ ਰਹੇ,
ਮੈਂ ਸਮਝਦੀ ਕਿ ਪ੍ਰਧਾਨ ਨੂੰ ਅੱਜ ਕੋਈ ਹੱਕ ਨਹੀਂ ਪ੍ਰਧਾਨ ਕਹਾਉਣ ਦਾ।